ਤੇਲ 'ਚ ਬਣਦੇ ਨੇ ਘੀ ਕਵਾਰ ਦੇ ਪਕੌੜੇ ਔਰ ਤੁਸੀਂ ਯਾਦ ਕਰੋਗੇ ਬੇਬੇ ਜੀ ਦੀ ਰੈਸਿਪੀ। ਅੱਛਾ ਮਾਤਾ ਜੀ, ਸਭ ਤੋਂ ਪਹਿਲਾਂ ਤੇਲ ਪਾ ਲਿਆ।
ਹਾਂਜੀ।
ਹੁਣ ਕਿਆ ਹੋਣਾ ਹੈ?
ਹੁਣ ਜੀ ਆ ਕੱਟੂਗੇ।
ਹਾਂਜੀ, ਇਹ ਪਿਆਜ਼ ਕੱਟਣ ਲੱਗੇ ਜੀ, ਪਿਆਜ਼ ਕੱਟਣ ਲੱਗੇ ਜੀ। ਗੱਠਾ ਛੋਟਾ ਜਿਹਾ ਲੈ ਲਿਆ ਮਾਤਾ ਜੀ ਨੇ। ਔਰ ਇਧਰਲੇ ਪਾਸੇ ਤੁਸੀਂ ਦੇਖ ਲਓ, ਬੇਸਣ ਆ ਗਿਆ, ਸਮਾਨ ਪੂਰਾ ਤਿਆਰ ਕਰ ਲਿੱਤਾ ਹੋਇਆ। ਔਰ ਪਿਆਜ਼ ਜਿਹੜਾ ਹੈ, ਆ ਦੇਖੋ ਜੀ, ਕਿਆ ਸੋਹਣਾ ਪਿਆਜ਼ ਕੱਟ ਰਹੀ ਮਾਤਾ। ਲਓ ਜੀ, ਗੈਸ ਹੋ ਗਿਆ ਜੀ ਤੇਜ਼, ਹੋ ਗਿਆ ਮਾਤਾ ਜੀ ਤੇਜ਼। ਆਹ ਦੇਖੋ ਜੀ, ਮਿੰਟੋ ਮਿੰਟੀ ਕਰਦੇ ਨੇ ਜੀ ਤਿਆਰ ਘੀ ਕਵਾਰ ਦੇ ਪਕੌੜੇ। ਲੋਕੀ ਬਹੁਤ, ਮਾਤਾ ਜੀ ਕਹਿੰਦੇ ਰਹੇ ਵੀ ਘੀ ਕਵਾਰ ਦੇ ਪਕੌੜੇ ਤਾਂ ਅਸੀਂ ਪਹਿਲੀ ਵਾਰ ਸੁਣੇ ਆ। ਤਾਂ ਮੈਂ ਕਿਹਾ ਜਵਾਬ ਤੁਹਾਨੂੰ ਜ਼ਰੂਰ ਦੇਣਾ, ਅੱਜ ਅਸੀਂ ਬਣਾ ਕੇ ਦਿਖਾ ਦੇਣੇ ਸਾਰਿਆਂ ਨੂੰ।
ਠੀਕ ਹੈ ਜੀ।
ਹੈਂ ਜੀ, ਘੀ ਕਵਾਰ ਦੇ ਪਕੌੜੇ ਮਾਤਾ ਜੀ ਦੇ।
ਠੀਕ ਹੈ।
ਮਾਤਾ ਸੁਰਿੰਦਰ ਕੌਰ ਜੀ 83।